ਚਰਨਜੀਤ ਸਿੰਘ ਚੰਨੀ ਪੰਜਾਬ ਦੇ ਨਵੇਂ ਮੁੱਖ ਮੰਤਰੀ ਬਣਦੇ ਹੀ ਐਕਸ਼ਨ ਮੋਡ ਦੇ ਵਿੱਚ ਆ ਗਏ ਹਨ। ਪੰਜਾਬ ਦੇ ਸਾਰੇ ਦਫ਼ਤਰਾਂ ਦੇ ਵਿੱਚ ਨੌਂ ਵਜੇ ਤੋਂ ਪੰਜ ਵਜੇ ਤੱਕ ਹਾਜ਼ਰੀ ਉਹਨਾਂ ਦੇ ਵੱਲੋਂ ਯਕੀਨੀ ਬਣਾਈ ਗਈ ਹੈ ਅਤੇ ਅੱਜ ਐਸਡੀਐਮ ਵੱਲੋਂ Sultanpur Lodhi ਦੇ ਵੱਖ-ਵੱਖ ਸਰਕਾਰੀ ਦਫ਼ਤਰਾਂ ਦਾ ਅਚਾਨਕ ਦੌਰਾ ਕਰਕੇ ਮੁਲਾਜ਼ਮਾਂ ਨੂੰ ਸਮੇਂ ਤੇ ਹਾਜ਼ਰ ਰਹਿਣ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਰਕਾਰੀ ਦਫ਼ਤਰਾਂ ਦੇ ਕੰਮਾਂ ਵਿੱਚ ਪਾਰਦਰਸ਼ਤਾ ਲਿਆਉਣ ਦੇ ਉਦੇਸ਼ ਦੇ ਨਾਲ S D M Sultanpur Lodhi Ranjit Singh Bhullar ਵੱਲੋਂ ਬੁੱਧਵਾਰ ਸਵੇਰੇ ਪਵਿੱਤਰ ਨਗਰੀ ਦੇ ਵਿੱਚ ਵੱਖ-ਵੱਖ ਦਫ਼ਤਰਾਂ ਦਾ ਅਚਾਨਕ ਦੌਰਾ ਕੀਤਾ ਗਿਆ। ਇਸ ਦੌਰੇ ਦੇ ਦੌਰਾਨ ਸ਼ਹਿਰ ਦੇ ਦਫ਼ਤਰਾਂ, ਜ਼ਿਲ੍ਹੇ ਮਾਰਕੀਟ ਕਮੇਟੀ ਦਫ਼ਤਰ, ਬਲਾਕ ਸਿੱਖਿਆ ਦਫ਼ਤਰ, ਖੇਤੀਬਾੜੀ ਦਫ਼ਤਰ, ਸੇਵਾ ਕੇਂਦਰ ਅਤੇ ਪਸ਼ੂ ਹਸਪਤਾਲ ਸਮੇਤ ਵੱਖ-ਵੱਖ ਸਰਕਾਰੀ ਦਫ਼ਤਰਾਂ ਦੀ ਜਾਂਚ ਕੀਤੀ ਗਈ, ਜਿਸ ਦੌਰਾਨ ਕੁਝ ਅਧਿਕਾਰੀ ਅਤੇ ਕਰਮਚਾਰੀ ਗੈਰ ਹਾਜ਼ਰ ਮਿਲੇ।
ਪੰਜਾਬ ਸਰਕਾਰ ਦੀਆਂ ਜੋ ਹਦਾਇਤਾਂ ਨੇ, ਉਹਦੇ ਮੁਤਾਬਕ ਹਰੇਕ ਕਰਮਚਾਰੀ ਨੂੰ ਜੋ ਸਟਾਫ ਦਾ ਦਫ਼ਤਰ ਆ, ਉੱਥੇ ਨੌ ਵਜੇ ਹਾਜ਼ਰ ਹੋਣਾ ਚਾਹੀਦਾ ਹੈ ਅਤੇ ਪੰਜ ਵਜੇ ਉਹਦਾ ਜਿਹੜਾ ਵਰਕਿੰਗ ਆਵਰ ਨੇ, ਉਹਦੇ ਦਰਮਿਆਨ ਦਫ਼ਤਰ ਦੇ ਵਿੱਚ ਹਾਜ਼ਰ ਰਹਿਣਾ ਚਾਹੀਦਾ, ਤਾਂ ਜੋ ਲੋਕਾਂ ਨੂੰ ਜਿਹੜੀਆਂ ਸਰਵਿਸਿਜ਼ ਆ ਉਹ ਸਹੀ ਅਤੇ ਸਮੇਂ ਸਿਰ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾ ਸਕਣ। ਵੇਖਿਆ ਇਹ ਗਿਆ ਕਿ ਅੱਜ ਜਿਵੇਂ ਅਸੀਂ ਚੈਕਿੰਗ ਕੀਤੀ ਆ, ਸੈਕਟਰੀ ਮਾਰਕੀਟ ਕਮੇਟੀ ਦਫ਼ਤਰ, ਈਓ ਦਫ਼ਤਰ, ਬੀ ਬੀ ਪੀ ਓ ਦਫ਼ਤਰ ਔਰ ਖੇਤੀਬਾੜੀ ਦਫ਼ਤਰ, ਸਵਾਏ ਮਾਰਕੀਟ ਕਮੇਟੀ ਦੇ ਕਾਫੀ ਦਫ਼ਤਰਾਂ ਦੇ ਵਿੱਚ ਜਿਹੜਾ ਉਹ ਸਹੀ ਜਿਹੜੀ ਆ ਹਾਜ਼ਰੀ ਪਾਈ ਗਈ ਆ। ਮਾਰਕੀਟ ਕਮੇਟੀ ਦਫ਼ਤਰ ਦੇ ਵਿੱਚ ਕੁਝ ਕਰਮਚਾਰੀ ਜਿਹੜੇ ਉਹ ਲੇਟ ਸੀ, ਉਹਨਾਂ ਦੀ ਜਿਹੜੀ ਆ ਜਵਾਬ ਤਲਬੀ ਕੀਤੀ ਜਾਏਗੀ ਔਰ ਉਹਦੇ ਤੋਂ ਬਾਅਦ ਜੇ ਉਹਨਾਂ ਦਾ ਕੋਈ ਤਸੱਲੀ ਬਖਸ਼ ਜਵਾਬ ਨਾ ਹੋਇਆ ਤਾਂ ਉਹਨਾਂ ਦੇ ਪੇਰੈਂਟ ਡਿਪਾਰਟਮੈਂਟ ਨੂੰ ਜਿਹੜੀ ਆ ਡਿਸਪਲਿਨਰੀ ਐਕਸ਼ਨ ਵਾਸਤੇ ਜਿਹੜਾ ਉਹ ਲਿਖ ਦਿੱਤਾ ਜਾਏਗਾ।
ਮੁਲਾਜ਼ਮਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਕਾਫੀ ਨਵੇਂ ਮੁੱਖ ਮੰਤਰੀ ਵੱਲੋਂ ਸਖਤੀ ਦਿਖਾਈ ਜਾ ਰਹੀ ਹੈ ਜੀ?
ਹਰੇਕ ਕਰਮਚਾਰੀ ਜਿਹੜਾ ਸਰਕਾਰ ਦੇ ਰੂਲ ਥੱਲੇ ਆ, ਉਹਦੀ ਇਹ ਡਿਊਟੀ ਬਣਦੀ ਹੈ ਕਿ ਉਹ ਰੋਜ਼ਾਨਾ ਆਪਣਾ ਸਮੇਂ ਸਿਰ ਦਫ਼ਤਰ ਆਵੇ ਔਰ ਦਫ਼ਤਰ ਆ ਕੇ ਲੋਕਾਂ ਦੇ ਕੰਮ ਜਿਹੜੇ ਨੇ, ਜਿਹੜੀਆਂ ਸਹੂਲਤਾਂ ਜਾਂ ਲੋਕਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਰਵਿਸਿਜ਼ ਆ, ਉਹਨਾਂ ਨੂੰ ਸਮੇਂ ਸਿਰ ਉਹਨਾਂ ਦਾ ਨਿਪਟਾਰਾ ਕਰੇ, ਤਾਂ ਜੋ ਉਹ ਆਪਣੀ ਲਈ ਹੋਈ ਤਨਖਾਹ ਦਾ ਸਹੀ ਮੁੱਲ ਦੇ ਸਕੇ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਇਸੇ ਤਰ੍ਹਾਂ ਜਾਰੀ ਰਹੂਗਾ ਜੀ?
ਹਾਂ, ਉਹ ਤਾਂ ਇਹ ਸ਼ਡਿਊਲ ਆ, ਜਦੋਂ ਕੋਈ ਵਿਅਕਤੀ ਕਿਸੇ ਸਰਕਾਰੀ ਦਫ਼ਤਰ 'ਚ ਜਾਂ ਪ੍ਰਾਈਵੇਟ ਦਫ਼ਤਰ 'ਚ ਭਰਤੀ ਹੋ ਜਾਂਦਾ ਹੈ ਤਾਂ ਜੋ ਉਹਦੇ ਨਿਯਮ ਨੇ ਉਹਨਾਂ ਅਨੁਸਾਰ ਉਹਨੂੰ ਉਹਦਾ ਪਾਲਣ ਕਰਨਾ ਪੈਂਦਾ, ਕਿਉਂਕਿ EMPLOYER ਜਿਹੜਾ ਹੈ ਉਹਨੂੰ ਤਨਖਾਹ ਦਿੰਦਾ, ਚਾਹੇ ਸਰਕਾਰ ਆ ਚਾਹੇ ਪ੍ਰਾਈਵੇਟ ਆ। ਤੋ ਉਹਦੇ ਨਿਯਮਾਂ ਅਨੁਸਾਰ ਹਰੇਕ ਕਰਮਚਾਰੀ ਜਿਹੜਾ ਹੈ ਉਹ ਸਰਕਾਰ ਦੇ ਰੂਲ ਥੱਲੇ ਜੋ ਹੈ ਉਹਨੂੰ ਨੌ ਤੋਂ ਪੰਜ ਜਿਹੜੀ ਉਹਦੀ ਡਿਊਟੀ ਆ।
ਇਹ ਕਾਰਵਾਈ ਅੱਗੇ ਵੀ ਜਾਰੀ ਰਹੂਗੀ?
ਹਾਂ, ਇਹ ਤੋਂ ਅੱਜ ਨਹੀਂ, ਮੁੱਢ ਤੋਂ ਹੀ ਆ, ਹਮੇਸ਼ਾ ਹੀ ਆ, ਕਿਉਂਕਿ ਜਦੋਂ ਬੰਦਾ ਭਰਤੀ ਹੁੰਦਾ ਉਦੋਂ ਹੀ ਉਹਨੂੰ ਦੱਸਿਆ ਜਾਂਦਾ ਕਿ ਤੇਰੀ ਨੌ ਤੋਂ ਪੰਜ ਜਿਹੜੀ ਦਫ਼ਤਰ ਦੇ ਵਿੱਚ ਡਿਊਟੀ ਆ ਅਤੇ ਦਫ਼ਤਰ ਦੇ ਵਿੱਚ ਤੇਰਾ ਮੌਜੂਦ ਹੋਣਾ ਜ਼ਰੂਰੀ ਹੈ।